ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਗੁਰਾਇਆ ਦੇ ਵਾਰਡ ਨੰਬਰ 13 ਬੋਪਾਰਾਏ ਵਿਖੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਉਹਨਾਂ ਨਾਲ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ, ਸਾਬਕਾ ਚੇਅਰਮੈਨ ਰੌਸ਼ਨ ਲਾਲ ਰੌਸ਼ੀ, ਚੇਅਰਮੈਨ ਪ੍ਰਦੀਪ ਦੁੱਗਲ, ਹਲਕਾ ਫਿਲੌਰ ਦੇ ਕੋਆਰਡੀਨੇਟਰ ਪੰਕਜ ਭਾਰਦਵਾਜ, ਵਾਰਡ 13 ਦੇ ਕੌਂਸਲਰ ਕੰਚਨ ਬਾਲਾ ਦੇ ਪਤੀ ਗੁਰਪ੍ਰੀਤ ਗੋਪੀ ਸਮੇਤ ਹੋਰ ਪਤਵੰਤੇ ਪਹੁੰਚੇ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਹਰੇਕ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਸਰਕਾਰ ਸਖਤੀ ਨਾਲ ਕਾਰਵਾਈ ਕਰ ਰਹੀ ਹੈ। ਅੱਗੇ ਉਹਨਾਂ ਨੇ ਕੀ ਕਿਹਾ, ਆਓ ਸੁਣੋ।
ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਪਿੰਡ ਬੋਪਾਰਾਏ ਔਰ ਬੋਪਾਰਾਏ ਦੇ ਦੋਨੇ ਹੀ ਵਾਰਡ ਨੰਬਰ 1 ਤੇ ਵਾਰਡ ਨੰਬਰ 13 ਦੇ ਬਹੁਤ ਹੀ ਸਤਿਕਾਰ ਭੈਣੋ ਤੇ ਭਰਾਓ, ਇਸ ਬੋਪਾਰਾਏ ਪਿੰਡ ਦੇ ਵਿੱਚ ਬਹੁਤ ਸੀ ਵਿਲੱਖਣ ਸ਼ਖਸੀਅਤਾਂ ਜਿਹੜੀਆਂ ਉਹ ਹੋਈਆਂ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਜਦੋਂ ਵੀ ਕੋਈ ਬੁਰਾਈ ਉਤਪੰਨ ਹੋਈ ਆ ਤਾਂ ਉਸ ਵਕਤ ਡਟ ਕੇ ਸਾਥ ਦਿੱਤਾ। ਅੱਜ ਮੇਰੇ ਤੋਂ ਪਹਿਲਾਂ ਸਤਿਕਾਰ ਸਾਥੀਆਂ ਨੇ, ਚੇਅਰਮੈਨ ਪ੍ਰਦੀਪ ਦੁੱਗਲ ਨੇ, ਚੇਅਰਮੈਨ ਸਾਡੇ ਰੋਸ਼ਨ ਲਾਲ ਰੋਸ਼ੀ, ਜਿਹੜੇ ਮੇਰੇ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਨੇ, ਉਹਨਾਂ ਨੇ ਔਰ ਐਸਐਚਓ ਸਾਹਿਬ ਨੇ ਬਹੁਤ ਹੀ ਵਧੀਆ ਬਾਖੂਬੀ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਚਾਨਣਾ ਪਾਇਆ। ਭਨੋਟ ਸਾਹਿਬ ਹੋਣੀਂ ਬੈਠੇ ਨੇ ਮੇਰੇ ਸਾਹਮਣੇ, ਇਹਨਾਂ ਨੇ ਵੀ ਸਰਕਾਰਾਂ ਦਾ ਦੌਰ ਦੇਖਿਆ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜੋ ਪਿਛਲੇ ਦਿਨਾਂ ਤੋਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲ ਰਿਹਾ ਆ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਵਾਰਡ ਨੰਬਰ 13 ਤੇ ਵਾਰਡ ਨੰਬਰ 1, ਜੋ ਕਿ ਬੋਪਾਰਾਏ ਪਿੰਡ ਦੇ ਵਿੱਚ ਸਥਿਤ ਨੇ, ਉਹਨਾਂ ਉਸ ਪਿੰਡ ਦੇ ਵਿੱਚ ਆ ਕੇ 13 ਨੰਬਰ ਤੇ ਵਾਰਡ ਨੰਬਰ 1 ਦੇ ਲੋਕਾਂ ਨੂੰ ਅੱਜ ਇੱਕ ਸਹੁੰ ਖਿਲਾਈ ਆ ਔਰ ਲੋਕਾਂ ਨੂੰ ਜਾਗਰੂਕ ਕੀਤਾ ਕਿ ਆਓ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਆ, ਆਪਣੇ ਅੰਤਲੇ ਸਾਹਾਂ ਤੇ ਅੰਤਲੇ ਪੜਾਅ ਤੇ ਜਿਹੜਾ ਪੁੱਜ ਚੁੱਕਾ ਆ, ਤੁਸੀਂ ਵੀ ਇਸ ਦੇ ਇੱਕ ਭਾਗੀਦਾਰ ਬਣੋ। ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਵਾਰਡਾਂ ਦੇ ਵਿੱਚ ਜੇ ਕੋਈ ਤੁਹਾਨੂੰ ਨਸ਼ੇ ਦਾ ਵਪਾਰੀ ਮਿਲਦਾ ਆ ਤਾਂ ਉਸ ਦੀ ਸੂਚਨਾ ਪੰਜਾਬ ਪੁਲਿਸ ਨੂੰ, ਜਿਹੜਾ ਤੁਹਾਨੂੰ ਅਸੀਂ ਨੰਬਰ ਦਿੱਤਾ ਆ, ਉਸ ਤੇ ਸੂਚਿਤ ਕਰੋ ਤਾਂ ਕਿ ਅਸੀਂ ਉਹ ਨਸ਼ੇ ਦੇ ਵਪਾਰੀਆਂ ਨੂੰ ਉਹਨਾਂ ਦੇ ਬਣਦੇ ਸਥਾਨਾਂ ਤੱਕ ਪਹੁੰਚਾਈਏ। ਔਰ ਨਾਲ ਦੀ ਨਾਲ ਜੇ ਕੋਈ ਬੱਚਾ ਜੇ ਨਸ਼ੇ ਦੀ ਲਤ ਦੇ ਵਿੱਚ ਫਸ ਗਿਆ, ਜੇ ਇਸ ਨੂੰ ਨਸ਼ੇ ਦੀ ਬਿਮਾਰੀ ਲੱਗ ਗਈ ਆ, ਉਸ ਦੇ ਲਈ ਅਸੀਂ ਮੁੜ ਵਸਾਊ ਕੇਂਦਰ ਜਿਹੜੇ ਆ, ਨਸ਼ਾ ਛਡਾਊ ਕੇਂਦਰ, ਜਿਹੜਾ ਕਿ ਜਲੰਧਰ ਦੇ ਵਿੱਚ ਔਰ ਨੂਰਮਹਿਲ ਦੇ ਵਿੱਚ ਚੱਲ ਰਿਹਾ ਹੈਗਾ, ਉੱਥੇ ਉਹਨਾਂ ਨੂੰ ਆਪਾਂ ਟ੍ਰੀਟਮੈਂਟ ਕਰਵਾ ਕੇ, ਉੱਥੇ ਉਹਨਾਂ ਨੂੰ ਸਕਿੱਲ ਪ੍ਰੋਗਰਾਮ ਸਿਖਾ ਕੇ, ਤਾਂ ਕਿ ਉਹਨੂੰ ਮੁੜ ਕੇ ਆਪਾਂ ਨਵੀਂ ਜ਼ਿੰਦਗੀ ਰਾਹੀਂ ਆਪਾਂ ਉਹਨੂੰ ਕੰਮਕਾਰ ਦਈਏ ਤੇ ਮੁੜ ਕੇ ਜਿਹੜਾ ਹੈਗਾ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਸਫਲ ਕਰੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਮੂਹ ਜਿਹੜੇ ਕੌਂਸਲਰ ਸਾਹਿਬਾਨ 13 ਦੇ 13 ਔਰ ਸਾਡੇ ਪ੍ਰਧਾਨ ਹਰਮੇਸ਼ ਲਾਲ ਰੇਸ਼ੀ ਜੀ ਔਰ ਪ੍ਰਦੀਪ ਦੁੱਗਲ ਚੇਅਰਮੈਨ ਜੀ ਔਰ ਰੋਸ਼ਨ ਲਾਲ ਰੋਸ਼ੀ ਜੀ ਔਰ ਸਾਰੀਆਂ ਹੀ ਸਤਿਕਾਰ ਸ਼ਖਸੀਅਤਾਂ ਇਹਦੇ ਵਿੱਚ ਜਿਹੜੀਆਂ ਅੱਜ ਸ਼ਾਮਲ ਸੀ ਔਰ ਸਾਰਿਆਂ ਨੇ ਪ੍ਰਣ ਕੀਤਾ, ਨਿਸ਼ਚਾ ਕੀਤਾ ਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾਂ ਨੇ ਜੋ ਲੜਾਈ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਅਸੀਂ ਡਟ ਕੇ ਉਹਨਾਂ ਦਾ ਸਾਥ ਦੇਵਾਂਗੇ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਜੈ ਹਿੰਦ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ, ਔਰ ਜਿੰਨੇ ਵੀ ਮੇਰੇ ਵੀਰ ਇੱਥੋਂ ਗੁਰਾਇਆਂ ਤੋਂ ਐਮਸੀ ਸਾਹਿਬ ਆਏ ਨੇ ਔਰ ਜਿੰਨੇ ਵੀ ਇਲਾਕੇ ਦੇ ਸੱਜਣ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ। ਔਰ ਇੱਕੋ ਹੀ ਨਾਅਰਾ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਇਹਦੇ ਵਿੱਚ ਸਰਕਾਰ ਦਾ ਸਾਥ ਦਿਓ। ਜੋ ਸਰਕਾਰ ਇਸ ਟਾਈਮ ਬਹੁਤ ਸਟ੍ਰਿਕਟ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਨਸ਼ਾ ਵੇਚਦਾ, ਜਿੱਥੇ ਉਹਦੀ ਜਗ੍ਹਾ ਉੱਥੇ ਭੇਜਿਆ ਜਾਊਗਾ। ਜਿਹੜਾ ਨਸ਼ਾ ਪੀਂਦਾ ਆ, ਉਹਨੂੰ ਸੈਂਟਰ ਜਮ੍ਹਾਂ ਕਰਾਇਆ ਜਾਊਗਾ, ਦਾਖਲ ਕਰਵਾ ਕੇ ਉਹਦਾ ਇਲਾਜ ਕਰਾਇਆ ਜਾਊਗਾ, ਪ੍ਰੋਪਰ ਇਲਾਜ ਹੋਊਗਾ। ਤਕਰੀਬਨ ਜਿੰਨੇ ਵੀ ਹੁਣ ਤੱਕ ਬੰਦੇ ਆਪਾਂ ਸੈਂਟਰ ਭੇਜੇ ਨੇ ਇਲਾਜ ਵਾਸਤੇ, ਉਹ ਸਾਰੇ ਠੀਕ ਹੋ ਕੇ ਆ ਰਹੇ ਨੇ ਔਰ ਖੁਦ ਕਹਿ ਰਹੇ ਨੇ ਕਿ ਅਸੀਂ ਇਹ ਨਸ਼ਾ ਛੱਡ ਚੁੱਕੇ ਹਾਂ। ਔਰ ਜਿੰਨੇ ਬਚਦੇ ਨੇ, ਆਪਾਂ ਗਲੀ, ਮੁਹੱਲਾ, ਪਿੰਡ ਸਾਰੇ ਇਕੱਠੇ ਹੋ ਕੇ ਸਾਰੇ ਮੈਨੂੰ ਦੱਸੋ, ਮੈਂ ਆਪ ਆਪਣੀ ਗੱਡੀ 'ਚ ਖੜ੍ਹ ਕੇ ਜਮ੍ਹਾਂ ਕਰਾਵਾਂਗਾ, ਦਾਖਲ ਕਰਾਵਾਂਗਾ ਔਰ ਪ੍ਰੋਪਰ ਇਲਾਜ ਕਰਾਵਾਂਗੇ। ਸਾਡਾ ਇਹੀ ਨਾਅਰਾ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਜੈ ਹਿੰਦ।